ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਇਹ ਆਪਾਂ ਕੰਮ ਕਰਕੇ ਖਤਮ ਜੀ, ਸਵੇਰ ਦੇ ਹੋ ਗਏ ਸੀ ਤਿਆਰ। ਆਪਾਂ ਜਾ ਰਹੇ ਹਾਂ ਜੀ ਅੱਜ ਮਲੇਰਕੋਟਲੇ ਸ਼ੌਪਿੰਗ ਕਰਨ। ਮੇਰੀ ਭਾਬੀ ਤੇ ਇੱਕ ਮਾਮੀ ਜੀ ਆ ਰਹੇ ਨੇ ਜੀ, ਦੋਨੇ ਜਾਣੀਆਂ, ਉਹਨਾਂ ਨਾਲ ਜਾਊਂਗੀ ਮੈਂ। ਜਿੰਨਾ ਕੁ ਹੋ ਸਕਿਆ ਉਨੀ ਕੁ ਵੀਡੀਓ ਬਣਾਉਂਗੀ ਜੀ, ਥੋੜ੍ਹੀ ਜੀ, ਜ਼ਿਆਦਾ ਤਾਂ ਨਹੀਂ ਬਣਾਉਂਦੇ। ਬਸ ਸਿਰ ਵਾਹ ਲਿਆ ਜੀ ਆਪਾਂ, ਨਹਾ ਕੇ ਆਏ ਸੀ, ਸਿਰ ਵਾਹ ਲਿਆ ਤੇ ਲੋਸ਼ਨ ਲਾ ਲਿਆ ਖੁਸ਼ਕੀ ਤੋਂ, ਹੋਰ ਆਪਾਂ ਕੁਛ ਨਹੀਂ ਲਾਇਆ। ਚੱਲਦੇ ਹਾਂ ਜੀ ਆਪਾਂ। ਇਹ ਸੂਟ ਦੇਖ ਰਹੇ ਸੀਗੇ ਜੀ ਆਪਾਂ, ਦਿਖਾਵਾਂਗੇ ਘਰੇ ਆ ਕੇ ਜਿਹੜੇ ਆਪਾਂ ਲੈ ਕੇ ਆਏ ਹਾਂ ਜੀ। ਇਹ ਆਪਾਂ ਦੇਖੇ ਸੀਗੇ ਜੀ, ਪਾਰਟੀ ਵੀਅਰ ਵੀ ਦੇਖੇ ਸੀ ਤੇ ਦੂਸਰੇ ਵੀ ਦੇਖੇ ਸੀਗੇ ਆਪਾਂ, ਦੋਨੇ ਤਰ੍ਹਾਂ ਦੇ ਦੇਖੇ ਸੀਗੇ ਜੀ। ਮਲੇਰਕੋਟਲੇ ਤਾਂ ਦੋ ਚਾਰ ਕੁ ਵਾਰੀ ਗਏ ਹਾਂ ਜੀ ਅਸੀਂ। ਉਹ ਤਾਂ ਧੂਰੀ ਜਾਂਦੇ ਹਾਂ ਜੀ ਅਸੀਂ, ਸ਼ਹਿਰ ਧੂਰੀ ਲੱਗਦਾ ਆਪਾਂ ਨੂੰ। ਕਈ ਦੁਕਾਨਾਂ ਤੇ ਦੇਖੇ ਸੀਗੇ ਜੀ, ਪਰ ਕੱਪੜਾ ਜ਼ਿਆਦਾ ਆਪਣੇ ਸ਼ਹਿਰ 'ਚ ਹੀ ਪਸੰਦ ਆਉਂਦਾ ਹੈਗਾ। ਪਾਰਟੀ ਵੇਅਰ ਤਾਂ ਕੋਈ ਨਹੀਂ ਲਿਆ ਸੀਗਾ ਜੀ, ਫਿਰ ਕੋਈ ਨਹੀਂ ਪਸੰਦ ਆਇਆ। ਠੰਡ 'ਚ ਪਾਉਣ ਵਾਲੇ ਮੋਟੇ ਸੂਟ ਲੈ ਲਏ ਸੀਗੇ ਜੀ। ਇਹ ਸਾਰੀ ਤਰ੍ਹਾਂ ਦੇ ਦਿਖਾ ਰਹੇ ਸੀਗੇ ਜੀ। ਇਹਨਾਂ ਨਾਲ ਸਲਵਾਰਾਂ ਨਹੀਂ ਵਧੀਆ ਹੁੰਦੀਆਂ ਜੀ ਕੱਪੜਾ। ਇਹ ਹੁਣ ਮੋਟੇ ਸੂਟ ਦਿਖਾ ਰਹੇ ਨੇ ਜੀ, ਦੇਖ ਰਹੇ ਸੀ ਆਪਾਂ। ਇਹ 'ਚ ਵੀ ਬਹੁਤ ਤਰ੍ਹਾਂ ਦੇ ਪ੍ਰਿੰਟ ਸੀਗੇ। ਲਓ ਜੀ, ਹੁਣ ਆ ਗਏ ਆਪਾਂ ਘਰੇ। ਇਹ ਸ਼ਾਮ ਨੂੰ ਰੋਟੀ ਪਾਣੀ ਬਣਾ ਰਹੇ ਸੀ। ਭਾਬੀ ਜੀ ਤੇ ਮਾਮੀ ਜੀ ਉਰੀ ਰਹੇ ਸੀਗੇ ਜੀ ਆਪਣੇ ਕੋਲੇ। ਕੱਲ੍ਹ ਆਪਣੀ ਵੀਡੀਓ ਵੀ ਨਹੀਂ ਆਈ ਜੀ ਕੋਈ, ਬਸ ਗੱਲਾਂ ਬਾਤਾਂ ਕਰਦੇ ਲੇਟ ਹੋ ਗਏ ਜੀ, ਫਿਰ ਵੀਡੀਓ ਨਹੀਂ ਪਾਈ ਮੈਂ ਵੀ ਜ਼ਿਆਦਾ ਲੇਟ ਹੋ ਗਈ, ਹੁਣ ਨਹੀਂ ਪਾਉਂਦੇ। ਕੁਛ ਉੱਥੋਂ ਆਏ ਸੀਗੇ ਜੀ, ਤਾਂ ਕਰਕੇ ਲੇਟ ਹੋ ਗਏ ਆਪਾਂ। ਇੱਧਰ ਦੁੱਧ ਰੱਖ ਲਿਆ ਆਪਾਂ ਉਬਾਲੀ ਆਉਣ ਲਈ। ਇੱਕ ਸਾਈਡ ਤੇ ਸੇਵੀਆਂ ਰੱਖੀਆਂ ਨੇ ਜੀ ਬਣਨ ਲਈ, ਇੱਕ ਸਾਈਡ ਤੇ ਆਲੂ ਮਟਰਾਂ ਦੀ ਸਬਜ਼ੀ ਬਣ ਰਹੀ ਹੈ ਜੀ।
ਪਹਿਲਾਂ ਵੀਡੀਓ ਨਹੀਂ ਔਨ ਕਰੀ ਜੀ, ਭੁੱਲ ਗਈ ਸੀ ਮੈਂ ਕੈਮਰਾ ਔਨ ਕਰਨਾ ਗੱਲਾਂ ਕਰਦੇ ਕਰਦੇ। ਫਿਰ ਯਾਦ ਆਇਆ ਵੀ ਚਲੋ ਕੋਈ ਵੀਡੀਓ ਬਣਾ ਲੈਂਦੇ ਹਾਂ ਨਾਲ। ਪਾਈ ਫੇਰ ਵੀ ਨਹੀਂ ਗਈ ਜੀ, ਬਣਾ ਤਾਂ ਲਈ ਸੀ ਵੀਡੀਓ, ਪਰ ਪਾਉਣ ਦਾ ਟਾਈਮ ਨਹੀਂ ਲੱਗਿਆ। ਇਹ ਕੱਲ੍ਹ ਦੀ ਵੀਡੀਓ ਹੈ ਜੀ। ਸ਼ਹਿਰ 'ਚ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾਈ ਜੀ, ਥੋੜ੍ਹੀ ਜਿਹੀ ਬਣਾਈ ਹੈ। ਵਾਰ-ਵਾਰ ਕੈਮਰਾ ਵੀਡੀਓ ਜੀ ਬਣਾਉਣਾ ਔਖਾ ਲੱਗਦਾ ਜੀ, ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਬਣਾਈ ਸੀ। ਘਰੇ ਦਿਖਾਵਾਂਗੇ ਜੀ ਆਪਾਂ ਕੰਮ ਕਰਕੇ ਫੇਰ ਤੁਹਾਨੂੰ, ਜਿਹੜੀ ਆਪਾਂ ਸੂਟ ਲੈ ਕੇ ਆਏ ਹਾਂ, ਸ਼ੋਪਿੰਗ ਕਰਕੇ ਆਏ ਹਾਂ। ਕੋਈ ਜ਼ਿਆਦਾ ਤਾਂ ਨਹੀਂ ਕਰੀ ਜੀ, ਥੋੜ੍ਹੀ ਹੀ ਕਰੀ ਹੈ। ਪਾਰਟੀ ਵੀਅਰ ਸੂਟ ਤਾਂ ਕੋਈ ਪਸੰਦ ਨਹੀਂ ਆਇਆ, ਉਹ ਨਹੀਂ ਲਈ ਜੀ ਆਪਾਂ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਜਿਹੜੇ ਨਵੇਂ ਆਏ ਨੇ ਜੀ ਆਪਣੇ ਚੈਨਲ 'ਤੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਅਤੇ ਸਪੋਰਟ ਨਾਲ ਹੀ ਅੱਗੇ ਜਾਵਾਂਗੇ ਜੀ ਆਪਾਂ। ਸੋਹਣੇ ਸੋਹਣੇ ਕਮੈਂਟ ਬਹੁਤ ਕਰਦੇ ਨੇ ਜੀ ਭੈਣ ਭਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਸੇਵੀਆਂ ਨੂੰ ਉਬਾਲੀ ਆ ਗਈ ਸੀ ਜੀ ਆਪਣੇ ਦੁੱਧ ਨੂੰ। ਪਹਿਲਾਂ ਆਪਾਂ ਇਹ ਘਿਓ ਪਾ ਕੇ ਥੋੜ੍ਹਾ ਜਿਹਾ ਘਿਓ 'ਚ ਭੁੰਨ ਲਈਆਂ ਸੀ, ਫਿਰ ਦੁੱਧ ਪਾਇਆ ਸੀਗਾ ਜੀ ਬਾਅਦ 'ਚ। ਪਹਿਲਾਂ ਵੀ ਆਪਾਂ ਸੇਵੀਆਂ ਜਦੋਂ ਬਟਾਉਂਦੇ ਹਾਂ ਉਦੋਂ ਵੀ ਭੁੰਨ ਕੇ ਰੱਖਦੇ ਹਾਂ ਜੀ, ਅਤੇ ਹੁਣ ਬਣਾਉਣ ਤੋਂ ਪਹਿਲਾਂ ਵੀ ਥੋੜ੍ਹਾ ਜਿਹਾ ਘਿਓ ਪਾ ਕੇ ਉਹਦੇ ਵਿੱਚ ਭੁੰਨ ਲੈਂਦੇ ਹਾਂ, ਫਿਰ ਦੁੱਧ ਪਾਇਆ ਸੀਗਾ। ਇਹ ਪਾ ਲਿਆ ਜੀ ਮਿੱਠਾ ਆਪਾਂ। ਮੀਡੀਅਮ ਜਿਹਾ ਮਿੱਠਾ ਪਾਉਂਦੇ ਹੁੰਦੇ ਜੀ ਆਪਾਂ, ਨਾ ਜ਼ਿਆਦਾ ਘੱਟ ਘੱਟ ਅਤੇ ਨਾ ਜ਼ਿਆਦਾ ਵੱਧ। ਦੋ ਕੁ ਉਬਾਲੀਆਂ ਹੋਰ ਦੇ ਲਾਂਗੇ ਜੀ, ਦੋ ਕੁ ਮਿੰਟ ਇਹਨੂੰ ਆਪਾਂ ਘੱਟ ਸੇਕ ਦੇ ਉੱਤੇ, ਫਿਰ ਗੈਸ ਬੰਦ ਕਰ ਦਾਂਗੇ। ਸੂਜੀ ਅਤੇ ਮੈਦੇ ਦੀਆਂ ਹੋਣ ਕਰਕੇ ਫੁੱਲ ਜਾਂਦੀਆਂ ਜੀ ਬਾਅਦ 'ਚ ਵੀ ਪਈਆਂ। ਇੱਥੇ ਪਤਲੀਆਂ ਲੱਗਦੀਆਂ ਸੀ ਜਦੋਂ ਗੈਸ ਬੰਦ ਕਰਿਆ, ਅਤੇ ਬਾਅਦ ਦੇ ਵਿੱਚ ਪਈਆਂ ਗਾੜੀਆਂ ਹੋ ਗਈਆਂ ਸੀ ਜੀ ਪੂਰੀਆਂ, ਸਾਰਾ ਦੁੱਧ ਪੀ ਲਿਆ ਸੀ ਇਹਨਾਂ ਨੇ। ਅੱਜ ਆਪਾਂ ਆਲੂ ਮਟਰੇ ਬਣਾ ਲਏ ਸੀਗੇ ਜੀ, ਉੱਥੇ ਹੀ ਸਬਜ਼ੀਆਂ ਲਿਆਏ ਸੀ ਜੀ ਮਲੇਰਕੋਟਲੇ ਤੋਂ। ਲੇਟ ਹੀ ਹੋ ਗਏ ਸੀਗੇ ਜੀ ਆਉਂਦੇ, ਦੋ ਤਿੰਨ ਜਾਣਿਆਂ ਕਰਕੇ ਫਟਾਫਟ ਕੰਮ ਕਰੇ। ਫਿਰ ਭਾਬੀ ਨੇ ਹੈਲਪ ਕਰਾਈ ਜੀ ਮੇਰੀ, ਮਾਮੀ ਜੀ ਨੇ ਕਰਾਈ ਜੀ ਨਾਲ। ਅਤੇ ਇੱਧਰ ਦੁੱਧ ਨੂੰ ਉਬਾਲੀ ਵੀ ਆ ਗਈ ਜੀ ਆਪਣੇ ਨੂੰ। ਗੈਸ ਆਪਾਂ ਕਰ ਦਾਂਗੇ ਬੰਦ।
ਸੇਵੀਆਂ ਵੀ ਬਣਨ ਵਾਲੀਆਂ ਜੀ ਆਪਣੀਆਂ, ਬਸ ਗੈਸ ਬੰਦ ਕਰ ਦਾਂਗੇ। ਸਬਜ਼ੀ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਮਟਰਾਂ ਨੂੰ ਟਾਈਮ ਲੱਗ ਜਾਂਦਾ ਜੀ ਥੋੜ੍ਹਾ ਜਿਹਾ। ਅਤੇ ਇੱਕ ਆਪਾਂ ਅਚਾਰ ਪਾਉਣ ਵਾਲਾ ਸਮਾਨ ਲੈ ਆਏ ਸੀਗੇ ਜੀ ਉੱਥੋਂ ਹੀ, ਅਦਰਕ, ਮਿਰਚਾਂ ਅਤੇ ਔਲੇ ਲੈ ਕੇ ਆਏ ਸੀਗੇ ਜੀ। ਆਪਾਂ ਹਜੇ ਅਚਾਰ ਨਹੀਂ ਬਣਾਇਆ ਸੀ ਔਲਿਆਂ ਦਾ ਅਤੇ ਅਦਰਕ ਦਾ, ਮਿਰਚਾਂ ਦਾ ਤਾਂ ਹੈਗਾ ਸੀ ਜੀ ਪਹਿਲਾਂ। ਪਹਿਲਾਂ ਲਾਲ ਦਾ ਪਾਇਆ ਹੋਇਆ ਸੀਗਾ ਜੀ, ਹੁਣ ਹਰੀਆਂ ਲੈ ਕੇ ਆਏ ਹਾਂ। ਉਹਦੀ ਵੀਡੀਓ ਸ਼ੇਅਰ ਕਰਾਂਗੇ ਆਪਾਂ ਅਚਾਰ ਬਣਾਉਣ ਦੀ। ਇਹ ਦੁੱਧ ਨੂੰ ਉਬਾਲੀ ਆ ਗਈ ਜੀ, ਢੱਕ ਦਿੱਤਾ। ਇੱਥੇ ਭਾਬੀ ਖੜ੍ਹੇ ਸੀਗੇ ਜੀ ਹੁਣ। ਮੈਂ ਇੱਥੋਂ ਕੰਮ ਕਰਕੇ ਉੱਧਰ ਚਲੀ ਗਈ ਸੀ ਹੋਰ ਕੰਮ ਕਰਨ ਲਈ, ਅਤੇ ਭਾਬੀ ਖੜ੍ਹੇ ਸੀ ਹੁਣ ਇੱਥੇ ਕੋਲੇ, ਉਹ ਕਰਦੇ ਸੀ ਕੰਮ। ਇਹ ਆਟਾ ਗੁੰਨ ਲਿਆ ਜੀ ਇੱਧਰ। ਸਬਜ਼ੀ ਬਣਨ ਤੋਂ ਬਾਅਦ ਫੇਰ ਰੋਟੀ ਬਣਾਵਾਂਗੇ ਜੀ ਆਪਾਂ, ਨਾਲ ਦੀ ਨਾਲ ਖਾ ਲਾਂਗੇ। ਇੱਕ ਆਪਣੇ ਆਇਆ ਸੀਗਾ ਜੀ ਕੱਲ੍ਹ ਨਗਰ ਕੀਰਤਨ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਸੀ ਕੱਲ੍ਹ, ਤਾਂ ਕਰਕੇ ਆਪਣੇ ਹਰ ਸਾਲ ਆਉਂਦਾ ਹੁੰਦਾ ਜੀ ਨਗਰ ਕੀਰਤਨ। ਜਦੋਂ ਆਪਾਂ ਸ਼ਹਿਰੋਂ ਆਏ ਤਾਂ ਆਪਣੇ ਗੇਟ ਤੋਂ ਅੱਗੇ ਲੰਘ ਗਏ ਸੀ ਜੀ, ਅਤੇ ਪਿੱਛੇ ਜਾ ਕੇ ਆਪਾਂ ਗੁਰਦੁਆਰਾ ਸਾਹਿਬ ਚਲੇ ਗਏ ਸੀ ਨਾਲ, ਉੱਥੇ ਮੱਥਾ ਟੇਕ ਕੇ ਆਏ ਸੀ ਜੀ, ਤਾਂ ਕਰਕੇ ਵੀਡੀਓ ਵੀ ਨਹੀਂ ਬਣਾਈ ਗਈ ਜੀ ਕੋਈ। ਮੂਲਵਾਲ ਸਾਹਿਬ ਤੋਂ ਆਉਂਦਾ ਹੁੰਦਾ ਜੀ ਆਪਣੇ ਸਾਰਾ ਹਰੇਕ ਸਾਲ ਨਗਰ ਕੀਰਤਨ, ਅਤੇ ਕਈ ਪਿੰਡਾਂ ਵਿੱਚ ਦੀ ਹੁੰਦੇ ਹੋਏ ਇੱਧਰ ਗੁਰੂ ਤੇਗ ਬਹਾਦਰ ਸਕੂਲ 'ਚ ਆ ਕੇ ਸਮਾਪਤੀ ਕਰਦੇ ਨੇ ਜੀ ਸ਼ਾਮ ਨੂੰ ਛੇ ਵਜੇ। ਇਹ ਸੇਵੀਆਂ ਵੀ ਆਪਣੀਆਂ ਬਣ ਗਈਆਂ ਜੀ। ਗੈਸ ਆਪਾਂ ਕਰ ਦਿੱਤਾ ਬੰਦ, ਇਹਨਾਂ ਨੂੰ ਆਪਾਂ ਕਰ ਦਾਂਗੇ ਜੀ ਸਾਈਡ 'ਤੇ। ਇਹ ਤਵਾ ਮੈਂ ਰੱਖ ਲਿਆ ਸੀਗਾ ਜੀ, ਪਰ ਰੋਟੀ ਥੋੜ੍ਹਾ ਜਿਹਾ ਠਹਿਰ ਕੇ ਲੱਗੀ ਸੀ। ਇਹ ਦਿਖਾਉਂਦੇ ਆ ਜੀ ਸ਼ੋਪਿੰਗ ਆਪਾਂ ਤੁਹਾਨੂੰ ਹੁਣ। ਇਹ ਜਿਹੜੇ ਆਪਾਂ ਸੂਟ ਲੈ ਕੇ ਆਏ ਹੁਣ ਉਹ ਦਿਖਾਉਂਦੇ ਆ ਜੀ।
ਇਹ ਸੂਟ ਹੈਗੇ ਨੇ ਜੀ ਭਾਬੀ ਦੇ, ਇਹ ਦੋਨੇ ਸੂਟ ਭਾਬੀ ਦੇ ਨੇ। ਇਹ ਕਮੀਜ਼ ਹੈ ਜੀ ਤੇ ਇਹ ਸੈਲਫ ਪ੍ਰਿੰਟ ਵਾਲੀ ਸਲਵਾਰ ਦਾ। ਇੱਕ ਟਰਾਈ ਜੀ ਦੀ ਤਰ੍ਹਾਂ ਬੈਲ ਬਟਨ ਜੀ, ਪਤਾ ਨਹੀਂ ਕੀ ਕੱਪੜਾ ਜਿਹਾ ਸੀਗਾ ਜੀ ਮੋਟਾ। ਤੇ ਇਹ ਪਸ਼ਮੀਨੇ 'ਚ ਸੀਗਾ ਜੀ, ਸਟਾਲ ਵਾਲਾ ਸੂਟ ਹੈ, ਪਲੇਨ ਸਲਵਾਰਾਂ ਨੇ ਇਹਦੇ ਨਾਲ, ਨੀਚੇ ਬਾਰਡਰ ਬਣਿਆ ਹੋਇਆ, ਗਲੇ ਤੇ ਬਣੀ ਹੋਈ ਹੈ ਜੀ ਪੱਟੀ ਜੀ। ਇਹੀ ਪਸੰਦ ਆਏ ਸੀਗੇ ਜੀ ਆਪਾਂ ਨੂੰ, ਪਾਰਟੀ ਵੀਅਰ ਨਹੀਂ ਲਿਆ ਕੋਈ। ਚੁੰਨੀ ਵਾਲੇ ਸੂਟ ਹੈ ਹੀ ਨਹੀਂ ਸੀ ਜੀ, ਅਸੀਂ ਦੇਖਣੇ ਸੀਗੇ ਵੀ ਚੁੰਨੀ ਵਾਲੇ ਕੋਈ ਮੋਟੇ ਸੂਟ, ਪਰ ਚੁੰਨੀ ਵਾਲੇ ਸੂਟ ਕਹਿੰਦੇ ਹੈ ਹੀ ਨਹੀਂ ਗੇ ਜੀ ਇੱਥੇ, ਤਾਂ ਸਟਾਲ ਵਾਲੇ ਨੇ ਸਾਰੇ, ਸੌਲ ਤੇ ਸਟਾਲ ਬਸ। ਇਹ ਸੂਟ ਨੇ ਜੀ ਮੇਰੇ, ਦੋ ਮੈਂ ਲਿਆਈ ਸੀਗੀ ਜੀ, ਦੋ ਭਾਬੀ ਆਪਣੇ ਲਈ ਲੈ ਕੇ ਆਏ ਸੀ, ਦੋ ਮਾਮੀ ਜੀ ਲਿਆਈ ਸੀ, ਤਿੰਨੇ ਜਾਣੀਆਂ ਦੋ ਦੋ ਲੈ ਆਈ ਸੀ। ਇਹ ਪਲੇਨ ਸਲਵਾਰ ਹੈ, ਇਹਦੇ ਵਿੱਚ ਵੀ ਥੋੜ੍ਹਾ ਜਿਹਾ ਪ੍ਰਿੰਟ ਸੀਗਾ ਜੀ ਤੇ ਨਾਲ ਪ੍ਰਿੰਟਡ ਕਮੀਜ਼ ਹੈ। ਇਹਦੇ ਨਾਲ ਚੁੰਨੀ ਨਹੀਂ ਹੈਗੀ ਜੀ, ਚੁੰਨੀ ਆਪਾਂ ਨੂੰ ਲੈ ਕੇ ਡਾਈ ਕਰਵਾਉਣੀ ਪਊ। ਭਾਬੀ ਵਾਲੇ ਵੀ ਇੱਕ ਸੂਟ ਨਾਲ ਚੁੰਨੀ ਨਹੀਂ ਹੈਗੀ ਜੀ, ਇੱਕ ਨਾਲ ਸਟਾਲ ਹੈਗਾ। ਤੇ ਇਹ ਸੂਟ ਭਾਬੀ ਦੇ ਸੂਟ ਨਾਲ ਦਾ ਹੀ ਹੈ ਜੀ, ਕਲਰ ਦਾ ਫਰਕ ਹੈ, ਇਹਦੇ ਨਾਲ ਵੀ ਸਟਾਲ ਹੈ ਜੀ। ਇਹ ਸੇਮ ਸੂਟ ਇੱਕੋ ਜਿਹੇ ਨੇ ਜੀ ਦੋਨੇ। ਇਹ ਫੋਟੋ ਸੀਗੀ ਜੀ ਨਾਲ। ਇਹ ਸੂਟ ਹੈ ਜੀ ਮਾਮੀ ਜੀ ਦਾ, ਮਾਮੀ ਜੀ ਨੇ ਆਪਣੇ ਸੂਟ ਆ ਕੇ ਕੱਟ ਲਏ ਸੀ। ਇਹ ਵੀਡੀਓ ਬਣਾਈ ਸੀ ਜੀ ਮੈਂ ਅੱਜ ਸੂਟਾਂ ਦੀ, ਤੇ ਮਾਮੀ ਜੀ ਨੇ ਰਾਤ ਹੀ ਸੂਟ ਆਪਣੇ ਕੱਟ ਕਰਕੇ ਰੱਖ ਲਏ ਸੀ। ਇਹ ਕੱਟ ਕੇ ਰੱਖਿਆ ਹੋਇਆ ਜੀ ਤੇ ਦੂਸਰਾ ਕੱਟ ਕੇ ਮਾਮੀ ਜੀ ਸਿਲਾਈ ਕਰ ਰਹੇ ਸੀ ਇੱਧਰ। ਇਹ ਪ੍ਰਿੰਟਡ ਕਮੀਜ਼ ਹੈ, ਪਲੇਨ ਸਲਵਾਰ ਹੈ ਜੀ, ਇਹ ਵੀ ਬੈਲ ਬਾਟਮ ਦਾ ਹੈ। ਚੁੰਨੀ ਇਹਨਾਂ ਨਾਲ ਵੀ ਡਾਈ ਕਰਵਾਉਣੀ ਪਊਗੀ ਜੀ। ਇਹ ਲਈਆਂ ਸੀਗੀਆਂ ਜੀ ਆਪਾਂ ਜਾਕਟਾਂ, ਇੱਕ ਇਹ ਸੀਗੀ ਜੀ, ਇਹ ਹੈਗੀ ਹੈ ਜੀ ਕੋਟੀ। ਦੋ ਜਾਕਟਾਂ ਲਈਆਂ ਸੀ, ਇੱਕ ਕੋਟੀ ਲਈ ਸੀਗੀ ਜੀ। ਇੱਕ ਜੈਕਟ ਇਹਨਾਂ ਚੋਂ ਭਾਬੀ ਦੀ ਸੀ, ਇੱਕ ਜੈਕਟ ਤੇ ਕੋਟੀ ਮੇਰੀਆਂ ਸੀਗੀਆਂ ਜੀ। ਇਹ ਦੋਨੇ ਜੈਕਟਾਂ ਨੇ ਜੀ। ਇਹ ਕੋਟੀ ਹੈ ਜੀ, ਪਿਓਰ ਦੇ ਵਿੱਚ ਸੀਗੀਆਂ ਜੀ ਇਹ, ਬਿਲਕੁਲ ਹਲਕੀਆਂ, ਲਾਈਟ weight ਸੀ।
ਸ਼ਾਲ ਲੈ ਕੇ ਤਾਂ ਠੰਡ ਦੇ ਵਿੱਚ ਜੈਕਟ ਲੋਟ ਰਹਿੰਦੀ ਹੈ ਜੀ। ਜੇ ਕੋਟੀ ਪਾ ਲੈਂਦੇ ਆਪਾਂ, ਫਿਰ ਗਰਮੀ ਆਉਣ ਲੱਗ ਜਾਂਦੀ ਦੋ ਚੀਜ਼ਾਂ ਨਾਲ। ਜ਼ਿਆਦਾ ਠੰਡ 'ਚ ਹੀ ਲੋਟ ਰਹਿੰਦੀਆਂ ਨੇ ਜੀ ਉਹ ਤਾਂ। ਜੈਕਟਾਂ ਵੀ ਬਿਲਕੁਲ ਲਾਈਟ ਵੇਟ ਸੀਗੀਆਂ ਦੋਨੇ, ਇੱਕੋ ਜਿਹੀ ਸੀਗੀਆਂ ਜੀ ਦੋਨੇ, ਕਲਰ ਦਾ ਹੀ ਫਰਕ ਸੀ ਇਹਨਾਂ ਦਾ। ਦੂਸਰਾ ਸੂਟ ਦਿਖਾਉਂਦੇ ਆ ਜੀ ਮਾਮੀ ਜੀ ਦਾ ਤੁਹਾਨੂੰ, ਜਿਹੜਾ ਸਿਲਾਈ ਕਰ ਰਹੇ ਨੇ। ਸਲਵਾਰ ਸਿਲਾਈ ਹੋ ਗਈ ਸੀ ਜੀ, ਕਮੀਜ਼ ਕਰ ਰਹੇ ਨੇ ਆਪਣਾ। ਇਹ ਸੀਗੀ ਜੀ ਸਲਵਾਰ, ਇਹ ਤਾਂ ਕੰਪਲੀਟ ਹੋ ਗਈ ਜੀ। ਇਹ ਕਰ ਰਹੇ ਨੇ ਜੀ ਮਾਮੀ ਜੀ ਸੂਟ ਸਿਲਾਈ ਆਪਣਾ, ਕਮੀਜ਼। ਬਹੁਤ ਵਧੀਆ ਸਿਲਾਈ ਕਰ ਲੈਂਦੇ ਨੇ ਜੀ ਮਾਮੀ ਜੀ। ਪਾਈਪਿੰਗ ਲਾ ਕੇ ਕਰਿਆ ਸੀਗਾ ਜੀ ਇਹ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।